ਇਹਦੇ 'ਚ ਸਭ ਤੋਂ ਪਹਿਲੀ ਚੀਜ਼ ਹੈਗੀ, ਇਹਨੂੰ ਕਹਿੰਦੇ ਨੇ ਤਮਾਸਾ।
ਅੱਛਾ ਜੀ।
ਇੱਕ ਕੰਡੇਦਾਰ ਹਰਬਸ ਹੈਗੀ ਆ ਇਹ।
ਤਮਾਸਾ।
ਤਮਾਸਾ, ਹਾਂਜੀ। 50 ਗ੍ਰਾਮ ਇਹ ਲੈ ਲੈਣਾ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ ਦੂਜੇ ਨੰਬਰ ਤੇ ਇਹਦੇ ਵਿੱਚ ਆਉਂਦੀ ਹੈ ਅਰਜਨ ਦੀ ਛਾਲ। ਇਹ ਤਾਂ ਸਾਡੇ ਸਾਰੇ ਲੋਕਾਂ ਨੂੰ ਪਤਾ ਕਿ ਇਹ ਹਾਰਟ ਦੇ ਲਈ ਮਤਲਬ ਕਿੰਨੀ ਚੰਗੀ ਹੈ। ਇਹਨੂੰ ਅਸੀਂ ਇੱਕ ਹੋਰ ਗੱਲ ਮੈਂ ਇੱਥੇ ਦੱਸ ਦੇਣਾ ਚਾਹੁੰਦੀ ਹਾਂ, ਜਿੱਥੇ ਬੀਬੀਆਂ, ਦੂਜੀ ਹਰਬ ਇਹ ਹੋ ਗਈ ਜਿਹੜੀ ਆਪਾਂ ਨੇ ਕਾੜੇ ਦੇ ਵਿੱਚ ਯੂਜ਼ ਕਰਨੀ ਹੈ, ਔਰ ਤੀਸਰਾ ਹੋ ਗਿਆ ਪੁਸ਼ਕਰ ਮੂਲ। ਇਹ ਤਿੰਨ ਚੀਜ਼ਾਂ ਹੋ ਗਈਆਂ। 50-50 ਗ੍ਰਾਮ ਤਿੰਨਾਂ ਦੀ ਮਾਤਰਾ ਲੈ ਕੇ ਇਹਨਾਂ ਦਾ ਜਿਹੜਾ ਪਾਊਡਰ ਨਹੀਂ ਕਰਨਾ, ਸਭ ਤੋਂ ਇੱਥੇ ਜ਼ਰੂਰੀ ਗੱਲ ਦੱਸਣ ਵਾਲੀ ਹੈ, ਬਰੀਕ ਪਾਊਡਰ ਨਹੀਂ ਕਰਨਾ, ਮੋਟਾ ਰੱਖਣਾ ਉਹਨੂੰ, ਦਰ-ਦਰ, ਹਾਂ, ਉਹਨੂੰ ਦਰਣਾ, ਜਿਵੇਂ ਦਰ-ਦਰ ਕਹਿ ਲਓ ਕਿ ਉਹਨੂੰ ਮੋਟਾ ਰੱਖਣਾ। ਤੇ ਇਹ ਪਾਊਡਰ ਤਿਆਰ ਕਰਕੇ ਸਰ, ਜਿਵੇਂ ਇਸ ਤਰ੍ਹਾਂ ਦਾ ਪਾਊਡਰ ਤੁਸੀਂ ਦੇਖ ਰਹੇ ਹੋ, ਔਰ ਇਹਦਾ ਇੱਕ ਚਮਚ ਸ਼ਾਮ ਦੀ ਖੁਰਾਕ ਦੇ ਲਈ ਸਵੇਰੇ ਸਵੇਰੇ ਭਿਉਂ ਕੇ ਰੱਖ ਦੇਣਾ।
ਠੀਕ ਹੈ ਜੀ।
ਔਰ ਸਵੇਰ ਦੀ ਖੁਰਾਕ ਦੇ ਲਈ ਸ਼ਾਮ ਨੂੰ ਭਿਉਂ ਕੇ ਰੱਖ ਦੇਣਾ।